ਗੁੱਡ ਮਾਰਨਿੰਗ ਜੀ, ਮਾਨ ਫੈਮਿਲੀ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਬਿਲਕੁਲ ਠੀਕ ਹੋਵੋਗੇ। ਤੇ ਅੱਜ ਛੋਟੀ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਵਾਸਤੇ ਦੀਵਾਲੀ ਬਹੁਤ ਖੁਸ਼ੀਆਂ ਲੈ ਕੇ ਆਵੇ ਤੇ ਆਪਣੇ ਪੂਰੇ ਪਰਿਵਾਰ ਦੇ ਨਾਲ ਤੁਸੀਂ ਆਪਣੀ ਦੀਵਾਲੀ ਬਹੁਤ ਖੁਸ਼ੀ-ਖੁਸ਼ੀ ਮਨਾਓ। ਤੇ ਮੈਂ ਲੱਗੀ ਹੁਣ ਡੈਕੋਰੇਸ਼ਨ ਘਰ ਦੀ ਕਰਨ। ਸਫਾਈ ਵਗੈਰਾ ਮੇਰੀ ਹੋ ਗਈ ਸਾਰੀ, ਜਾਲੇ ਜੂਲੇ ਮੈਂ ਚੰਗੀ ਤਰ੍ਹਾਂ ਉਤਾਰਤੇ। ਇੱਧਰ ਮੇਰਾ ਡਰਾਇੰਗ ਰੂਮ ਵੀ ਸਾਫ਼ ਹੋ ਗਿਆ ਬਿਲਕੁਲ। ਸਾਰੇ ਜਾਲੇ ਜੂਲੇ ਲਾਹ ਕੇ ਐਨ ਚੰਗੀ ਤਰ੍ਹਾਂ ਸਫਾਈਆਂ ਹੋ ਗਈਆਂ ਮੇਰੀਆਂ ਬਿਲਕੁਲ। ਤੇ ਹੁਣ ਬਸ ਮੈਂ ਲੱਗੀ ਸੀ ਡੈਕੋਰੇਸ਼ਨ ਕਰਨ। ਤੇ ਡੈਕੋਰੇਸ਼ਨ ਦੇ ਵਿੱਚ ਮੈਂ ਫੁੱਲ ਮੰਗਵਾ ਕੇ ਰੱਖੇ ਹੋਏ ਆ, ਲਾਸਟ ਈਅਰ ਵੀ ਇਹੀ ਲਗਾਏ ਸੀਗੇ ਮੈਂ। ਤੇ ਇਹ ਲੜੀਆਂ ਅੱਜ ਕੱਲ੍ਹ ਬੜੀਆਂ ਚੱਲੀਆਂ ਹੋਈਆਂ, ਸੋਹਣੀਆਂ ਲੱਗਦੀਆਂ, ਤੇ ਮੈਂ ਇਹ ਲਗਾਉਣ ਲੱਗੀ ਹਾਂ। ਕੁਛ ਪਲੇਨ ਹੈ, ਕੁਛ ਹੈਗੀਆਂ ਔਰੇਂਜ ਤੇ ਯੈਲੋ। ਇਹ ਵਾਲੀਆਂ ਵੀ ਪਈਆਂ ਕਾਗਜ਼ ਵਾਲੀਆਂ, ਪਰ ਇਹ ਖਰਾਬ ਜਿਹੀਆਂ ਹੋ ਗਈਆਂ। ਐਕਚੁਅਲੀ ਨਾ ਪਿਛਲੇ ਸਾਲ ਇਹ ਯਸ਼ੂ ਨੇ ਉਤਾਰੀਆਂ ਸੀ, ਕਿਉਂਕਿ ਮੈਂ ਜੇ ਉਤਾਰਾਂ ਤਾਂ ਮੈਂ ਬਿਲਕੁਲ ਸਿੱਧੀਆਂ ਕਰ ਕਰਕੇ ਉਤਾਰਦੀ ਹੁੰਦੀ ਹਾਂ। ਯਸ਼ੂ ਨੇ ਇੱਦਾਂ ਹੀ ਇਕੱਠੀਆਂ ਕਰਕੇ ਰੱਖਦੀਆਂ, ਗੁੱਛਮ ਗੁੱਛਾ ਜਿਹਾ ਕਰਕੇ। ਚਲੋ ਜਿਹੜੀਆਂ ਠੀਕ ਹੈ ਉਹ ਲਗਾ ਲੂੰਗੀ, ਬਾਕੀ ਫਿਰ ਦੇਖਦੇ ਹਾਂ, ਜਾਂ ਤਾਂ ਹੋਰ ਲੈ ਆਉਂਗੀ। ਤੇ ਲਗਾਨੀ ਆ ਲੜੀਆਂ ਆਪਾਂ। ਯਸ਼ੂ, ਲੋ ਜੀ, ਦੋ ਸਵਾ ਦੋ ਵੱਜ ਗਏ ਤੇ ਹੁਣ ਮੈਂ ਨਹਾ ਨੂੰ ਕੇ ਫ੍ਰੀ ਹੋ ਗਈ। ਤੇ ਅੱਜ ਤਾਂ ਕੰਮ ਕਰਦੇ ਬਹੁਤ ਟਾਈਮ ਨਿਕਲ ਗਿਆ, ਤਾਂ ਡੇਢ ਵਜੇ ਤੱਕ ਤਾਂ ਮੈਂ ਰਸੋਈ ਕੱਪੜੇ ਕੁੱਪੜੇ ਧੋ ਕੇ ਵਿਹਲੀ ਹੋਈ ਹਾਂ। ਹੁਣ ਸਿਰ ਸੁਰ ਵੀ, ਵਾਲ ਵੀ ਹਲੇ ਗਿੱਲੇ ਪਏ ਆ। ਤੇ ਅੱਜ ਟਿਊਸ਼ਨ ਵਾਲੇ ਬੱਚਿਆਂ ਨੇ ਆਉਣਾ ਹੈ ਸਾਢੇ ਤਿੰਨ ਵਜੇ, ਔਰ ਅੱਜ ਫਿਰ ਉਸ ਤੋਂ ਬਾਅਦ ਤਿੰਨ ਚਾਰ ਦਿਨ ਛੁੱਟੀ ਤੇ ਹੋਣਗੇ, ਔਰ ਉਹਨਾਂ ਨੇ ਕਰਨੀ ਹੈ ਅੱਜ ਪਾਰਟੀ। ਤੇ ਇਸ ਕਰਕੇ ਪਾਰਟੀ ਕਰਕੇ ਮੈਂ ਬਸ ਮੈਂ ਵੀ ਇਹ ਵਾਲਾ ਸੂਟ ਵੇਅਰ ਕੀਤਾ ਆਪਣਾ ਕੌਡੀਆਂ ਵਾਲਾ। ਤੇ ਹੁਣ ਮੈਂ ਲੱਗੀ ਸੀ ਪਹਿਲਾਂ ਗਿਫਟ ਪੈਕ ਕਰਨ, ਤੇ ਤੁਹਾਨੂੰ ਦਿਖਾਣੀ ਹੈ ਮੈਂ ਜਿਹੜੇ ਆਪਣੇ ਆਸ ਪੜੋਸ ਨੇਬਰਸ ਦੇ ਵਿੱਚ ਜਿਹੜੇ ਸਵੀਟਸ ਡਿਸਟਰੀਬਿਊਟ ਕਰਨੀ ਹੈ, ਉਹਨਾਂ ਵਿੱਚ ਮੈਂ ਕੀ ਕੀ ਪਾ ਰਹੀ ਹਾਂ। ਲਓ ਜੀ, ਮੈਂ ਐਤਕੀ ਲਿਆਈ ਹਾਂ ਜਿਹੜੇ ਆਪਣੇ ਨੇਬਰਸ ਦੇ ਵਿੱਚ ਵੰਡਣ ਵਾਸਤੇ ਡੱਬੇ ਲੈ ਕੇ ਆਈ ਹਾਂ ਸਟੀਲ ਦੇ, ਕਿਉਂਕਿ ਅੱਜ ਕੱਲ੍ਹ ਵੈਸੇ ਜ਼ਿਆਦਾ ਰਿਵਾਜ਼ ਤਾਂ ਬਿਸਕਿਟਸ ਵਗੈਰਾ ਦੇਣ ਦਾ ਹੋਇਆ ਵਿਆ, ਪਰ ਮੈਨੂੰ ਅੱਛੇ ਨਹੀਂ ਲੱਗਦੇ ਬਿਸਕਿਟਸ ਵਗੈਰਾ। ਮੈਨੂੰ ਇਹ ਹੁੰਦਾ ਕਿ ਚੀਜ਼ ਇੱਦਾਂ ਦੀ ਦੇ ਜਿਹੜੀ ਆਪਣੀ ਯੂਜ਼ 'ਚ ਆ ਜਾਵੇ। ਅਤੇ ਮੈਂ ਇਹ ਵਾਲਾ ਡੱਬਾ ਇਹ ਲੈ ਕੇ ਆਈ ਹਾਂ।
ਕੀ ਕੀ ਪਾ ਰਹੇ ਹੋ ਇਹਨਾਂ 'ਚ?
ਇਹਨਾਂ 'ਚ ਮੈਂ ਪਾਵਾਂਗੀ ਜਿਹੜੀਆਂ ਚੀਜ਼ਾਂ ਯੂਜ਼ ਕਰਨ। ਇਹ ਹੋ ਗਿਆ ਨਮਕੀਨ, ਬਾਅਦ 'ਚੋਂ ਕਰਾਂਗੇ।
ਕੱਪ ਕੱਪ ਕੇਕ ਔਰ ਬਿਸਕਿਟ, ਠੀਕ ਹੈ। ਨਾਲ ਹੀ ਪਾ ਦਿੰਦੀ ਹਾਂ ਚਾਕਲੇਟ ਔਰ ਟੌਫੀਆਂ, ਠੀਕ ਹੈ।
ਹੂੰ।
ਅੱਛਾ ਲੱਗੇਗਾ। ਪੱਖਾ ਘੱਟ ਕਰ, ਪੱਖਾ ਬਹੁਤ ਤੇਜ਼ ਛੱਡਿਆ ਤੂੰ, ਘੱਟ ਕਰ ਦੇ। ਮੈਨੂੰ ਟੇਪ ਕੱਟ ਕੇ ਦੇ ਥੋੜ੍ਹੀ ਜਿਹੀ।
ਪ੍ਰਾਈਸ ਟੈਗ ਤਾਂ ਉਤਾਰ ਦੋ।
ਟੈਗ?
ਹਾਂ।
ਪ੍ਰਾਈਸ ਟੈਗ ਨਹੀਂ, ਪ੍ਰਾਈਸ ਟੈਗ ਕੀ ਕਹਿ ਰਹੇ? ਪ੍ਰਾਈਸ ਟੈਗ
ਹਾਂ।
ਨਹੀਂ, ਧਿਆਨ ਚ ਨਹੀਂ ਸੀ ਰਿਹਾ। ਕੱਟ ਕਰਦਾ, ਠੀਕ ਹੈ। ਆਪਾਂ ਨਾ ਉਹ ਗਲਤੀ ਕਰੀ, ਥੋੜ੍ਹਾ ਉਹ ਲੈ ਆਉਂਦੇ ਨਾਲ ਨਾ, ਲੈਸ ਦੀ ਹੁੰਦੀ ਹੈ ਨਾ, ਲੈਸਾਂ ਜਿਹੀਆਂ ਨਾ, ਈਜ਼ੀਲੀ ਉਹ ਬਸ ਬੰਨਿਆ ਹੀ ਜਾਣਾ ਸੀ ਇੱਥੇ ਐ ਨਾ ਆਰਾਮ ਨਾਲ।
ਰਿਬਨ ਜਿਹੇ ਹੁੰਦੇ ਨੇ।
ਹਾਂ, ਰਿਬਨ ਜਿਹੇ ਟਾਈਪ ਨੇ, ਪਰ ਪੂਰਾ ਨਹੀਂ ਨਾ ਹੋਣਾ ਉਹ।
ਪਏ ਸ਼ਾਇਦ। ਪਏ ਨੇ।
ਹੈ ਇੰਨੇ ਹੋਣਗੇ ਲੰਬੇ?
ਪਏ ਨੇ।
ਨਹੀਂ ਨਹੀਂ, ਪੂਰਾ ਨਹੀਂ ਹੋਏਗਾ।
ਸ਼ਾਇਦ।
ਇਸ ਤਰ੍ਹਾਂ ਲਗਾ ਦਿੰਦੇ ਹਾਂ ਆਪਾਂ।
ਹੈਗਾ ਤਾਂ ਹੈ, ਦੇਖੋ।
ਇਹ ਵਾਲਾ ਨਹੀਂ, ਇਹਦੇ ਇਹਦੀ ਗੰਢ ਜੀ ਨਹੀਂ ਨਾ ਵੱਜਣੀ। ਇੱਥੇ ਲਿਆ, ਇਹ ਇਹ ਲੱਗ ਜਾਏਗਾ ਉੱਪਰ ਇਹਦੇ। ਲਿਆ ਟੇਪ ਤੇ ਲੰਬੀ ਲੰਬੀ ਦੇਈ, ਵੱਟੀ ਦੇ ਨਾ, ਐ ਸਰਕਲ ਕਰਕੇ ਪੂਰਾ ਪ੍ਰੋਪਰ ਉਹਦੇ ਵਿੱਚ ਲਪੇਟ ਦੇ। ਥੋੜ੍ਹੀ ਜਿਹੀ ਟੇਪ ਇੱਥੇ ਵਾਸਤੇ ਵੀ। ਟਾਈਮ ਵੀ ਕਾਫੀ ਹੋ ਗਿਆ, ਬੱਚਿਆਂ ਨੇ ਵੀ ਆ ਜਾਣਾ। ਬੱਚਿਆਂ ਨੂੰ ਵੀ ਕੀ ਖਵਾਈਏ? ਪਾਰਟੀ ਕਹਿ ਰਹੇ ਸੀ, ਕਹਿੰਦੇ ਦੀਵਾਲੀ ਪਾਰਟੀ ਕਰਨੀ ਹੈ। ਪਕੌੜੇ ਬਣਾ ਦਾਂ, ਹਨਾ?
ਬਣਾ ਲਓ।
ਬੱਚੇ ਖੁਸ਼ ਹੋ ਕੇ ਖਾ ਲੈਂਦੇ ਆ, ਨਾਲੇ ਘਰ ਦੇ ਸਾਫ ਸੁਥਰੇ ਤਾਂ ਹੋਣਗੇ।
ਦੇਖੋ ਜੀ, ਸਾਡਾ ਡੱਬਾ ਪੈਕ ਹੋ ਗਿਆ। ਤੇ ਮੈਨੂੰ ਇਹ ਹੁੰਦਾ ਕਿ ਚੀਜ਼ ਇੱਦਾਂ ਦੀ ਜਾਵੇ, ਅਗਲੇ ਦੇ ਯੂਜ਼ 'ਚ ਆਵੇ ਤੇ ਥੋੜ੍ਹਾ ਅਗਲਾ ਅੱਛਾ ਵੀ ਲੱਗਦਾ ਹੈ ਨਾ, ਕਿ ਕਿਸੇ ਨੇ ਜੇ ਚੀਜ਼ ਦਿੱਤੀ ਤਾਂ ਪਿਆਰ ਨਾਲ ਦਿੱਤੀ ਹੈ। ਇਹ ਹੁੰਦਾ ਮੈਨੂੰ। ਇੱਕ ਮੇਰਾ ਰੈਡੀ ਹੋ ਗਿਆ, ਹੁਣ ਬਾਕੀ ਵੀ ਰੈਡੀ ਕਰ ਦਿੰਦੀ ਹਾਂ ਗਿਫਟ। ਤੇ ਦੇਖਦੇ ਹਾਂ ਜੇ ਅੱਜ ਸ਼ਾਮ ਨੂੰ ਜਿੰਨੇ ਡਿਸਟਰੀਬਿਊਟ ਹੁੰਦੇ ਆ ਸ਼ਾਮ ਨੂੰ ਕਰ ਦਾਂਗੇ, ਬਾਕੀ ਫਿਰ ਜਿਹੜੇ ਦੂਰ ਵਾਲੇ ਆ ਉਹ ਕੱਲ੍ਹ ਕਰਾਂਗੇ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਗਿਫਟ ਕਿਵੇਂ ਦਾ ਲੱਗਿਆ।
ਕਰਤਾ ਸਾਰਾ ਸਮਾਨ?
ਹਾਂ, ਹੋ ਗਿਆ ਤਾਂ ਹੋ ਗਿਆ ਪੈਕ।
ਬਚ ਗਈਆਂ ਆਹ?
ਚਾਕਲੇਟਸ ਬਚ ਗਈਆਂ ਤੇਰੀਆਂ ਤੇ ਮੇਰੀਆਂ।
ਆ ਨਮਕੀਨ ਵੀ।
ਨਮਕੀਨ ਵੀ ਬਚ ਗਈ, ਚਾਰ ਪੈਕਟ। ਕੋਈ ਨਹੀਂ, ਹਾਲੇ ਕਈ ਵਾਰੀ ਹੋਰ ਲੋੜ ਪੈ ਜਾਂਦੀ ਹੈ, ਕੋਈ ਇੱਕ ਅੱਧਾ ਡੱਬਾ ਕਈ ਵਾਰੀ ਕਿਸੇ ਦਾ ਧਿਆਨ 'ਚ ਨਹੀਂ ਹੁੰਦਾ।
ਹਾਂ।
ਠੀਕ ਹੈ, ਮੈਂ ਰੱਖ ਦਿੰਦੀ ਹਾਂ ਚੱਕ ਕੇ ਹਲੇ।
ਓਕੇ।
ਮੈਂ ਲੱਗੀ ਹਾਂ ਹੁਣ ਆਪਣੀ ਢੋਡਾ ਰੈਸਪੀ ਬਣਾਉਣ ਵਾਸਤੇ। ਮੈਂ ਕਿਹਾ ਚੱਲ ਅੱਜ ਕੁਛ ਬਣਾਉਣੀ ਹੈ ਤੇ ਬੱਚਿਆਂ ਨੂੰ ਘਰ ਦਾ ਕੁਛ ਮਿੱਠਾ ਬਣਾ ਕੇ ਖਿਲਾਇਆ ਜਾਵੇ। ਸਭ ਤੋਂ ਪਹਿਲਾਂ ਮੈਂ ਕੜਾਹੀ ਵਿੱਚ ਪਾਤਾ ਥੋੜ੍ਹਾ ਪਾਣੀ। ਕੜਾਹੀ 'ਚ ਥੋੜ੍ਹਾ ਜਿਹਾ ਪਾਣੀ ਪਾਤਾ ਤਾਂ ਕਿ ਕੜਾਹੀ ਵਿੱਚ ਨਾ ਨੀਚੇ ਦੁੱਧ ਜਿਹੜਾ ਜਲੇ ਨਾ। ਔਰ ਬਾਕੀ ਫਿਰ ਮੈਂ ਦੁੱਧ ਪਾ ਰਹੀ ਹਾਂ। ਦੁੱਧ ਥੋੜ੍ਹਾ ਹੋਰ ਪੈ ਜਾਏਗਾ। ਇੱਕ ਲੀਟਰ ਦੇ ਆਸ-ਪਾਸ ਦੁੱਧ ਹੋ ਗਿਆ ਤੇ ਇਹਦੇ ਵਿੱਚ ਮੈਂ ਪਾਵਾਂਗੀ ਇੱਕ ਕੌਲੀ ਦਲੀਏ ਦੀ। ਥੋੜ੍ਹੀ ਦੇਰ ਨਾ ਦਲੀਏ ਨੂੰ ਆਪਾਂ ਉਬਾਲੀ ਆਉਣ ਤੱਕ ਪਕਾਵਾਂਗੇ। ਜਿੰਨੀ ਦੇਰ ਤੱਕ ਦਲੀਆ ਬੋਇਲ ਹੁੰਦਾ, ਉਨੀ ਦੇਰ ਤੱਕ ਮੈਂ ਬੱਚਿਆਂ ਵਾਸਤੇ ਕਰ ਲੈਂਦੀ ਹਾਂ ਆਲੂ ਪਿਆਜ਼ ਦੇ ਪਕੌੜੇ ਰੈਡੀ। ਕੱਚੇ ਕੱਚੇ ਪਕੌੜੇ ਬਣਾ ਕੇ ਰੱਖ ਲਵਾਂਗੀ ਤੇ ਫਿਰ ਜਦੋਂ ਬੱਚੇ ਆਉਣਗੇ ਉਹਨਾਂ ਨੂੰ ਅੱਛੀ ਤਰ੍ਹਾਂ ਤਲ ਕੇ ਪ੍ਰੋਪਰਲੀ ਤੇ ਗਰਮ ਗਰਮ ਪਕੌੜੇ ਖਾਵਾਂਗੇ। ਫਿਰ ਬਾਜ਼ਾਰ ਦੀਆਂ ਚੀਜ਼ਾਂ ਅਵੇਲੇਬਲ ਵੀ ਘੱਟ ਹੈ ਸਾਡੀ ਕਲੋਨੀ ਵਿੱਚ, ਔਰ ਕੁਛ ਇਹ ਹੈ ਕਿ ਮੈਂ ਅਵੋਇਡ ਕਰਦੀ ਹਾਂ ਕਿ ਅੱਜ ਕੱਲ੍ਹ ਨਾ ਬੱਚਿਆਂ ਨੂੰ ਡਾਈਜੈਸਟ ਨਹੀਂ ਹੁੰਦੀਆਂ। ਕਈ ਵਾਰੀ ਕਿਸੇ ਨੂੰ ਕੋਈ ਚੀਜ਼ ਸੂਟ ਨਹੀਂ ਕਰਦੀ ਔਰ ਬਾਜ਼ਾਰ ਦਾ ਪਤਾ ਨਹੀਂ ਹੁੰਦਾ, ਕਈ ਵਾਰੀ ਕੋਈ ਚੀਜ਼ ਗਲਤ ਪੈ ਜਾਂਦੀ ਹੈ। ਬਹੁਤ ਨਿਊਜ਼ ਆਪਾਂ ਸੁਣ ਰਹੇ ਹਾਂ, ਤੇ ਇਸ ਕਰਕੇ ਮੈਂ ਕਿਹਾ ਚੱਲ ਬੱਚਿਆਂ ਨੂੰ ਪਕੌੜੇ ਹੀ ਖਵਾਉਂਦੇ ਹਾਂ। ਤੇ ਇੱਧਰ ਦੁੱਧ ਵੀ ਰਿੱਝਣਾ ਸ਼ੁਰੂ ਹੋ ਗਿਆ ਹੋਇਆ।
ਥੱਕ ਗਏ ਦੀਵਾਲੀ ਵਾਲੇ ਤਾਂ, ਦੀਵਾਲੀ ਕੱਲ੍ਹ ਨੂੰ ਹੈ, ਪਰ ਥੱਕ ਤਾਂ ਅੱਜ ਹੀ ਗਏ ਬੁਰੀ ਤਰ੍ਹਾਂ। ਕੱਲ੍ਹ ਨੂੰ ਅਸੀਂ ਮੱਥਾ ਟੇਕਣ ਵੀ ਜਾਣਾ, ਸਾਡੇ ਵੱਡੇ ਵਡੇਰਿਆਂ ਦਾ ਮੱਥਾ ਟੇਕਣ ਜਾਂਦੇ ਹੁੰਦੇ ਆ, ਸਤੀਆਂ ਦਾ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਪਲੀਜ਼ ਜਿਹੜੇ ਚੈਨਲ ਤੇ ਨਵੇਂ ਹੈ, ਸਬਸਕ੍ਰਾਈਬ ਕਰ ਦਿਆ ਕਰੋ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਤੇ ਉਮੀਦ ਕਰਦੇ ਹਾਂ ਕਿ ਜਿਹੜਾ ਵੀ ਮੇਰਾ ਹੁਣ ਨਵਾਂ ਦੇਖੇਗਾ ਵਲੋਗ, ਤੇ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋਗੇ। ਔਰ ਜਿਹੜੇ ਮੇਰੇ ਭੈਣ ਭਰਾ ਆਲਰੇਡੀ ਮੇਰੇ ਨਾਲ ਪਹਿਲਾਂ ਤੋਂ ਹੀ ਜੁੜੇ ਹੋਏ ਹੈ ਚੈਨਲ ਦੇ ਨਾਲ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਪਤਾ ਲੱਗੇ ਕਿ ਤੁਹਾਨੂੰ ਸਾਡੇ ਵਲੋਗ ਕਿਵੇਂ ਲੱਗਦੇ ਆ। ਤੇ ਦੁੱਧ ਨੂੰ ਵੀ ਉਬਾਲਾ ਆਉਣ ਲੱਗ ਗਿਆ ਪੂਰਾ। ਇਹਨੂੰ ਨਾਲ ਨਾਲ ਹਿਲਾਈ ਜਾਣਾ ਬਹੁਤ ਜ਼ਰੂਰੀ ਹੈ ਤਾਂ ਕਿ ਜਿਹੜੀ ਮਲਾਈ ਵਗੈਰਾ ਸਾਈਡਾਂ ਤੇ ਪਾਪੜੀ ਜਿਹੀ ਜਿਹੜੀ ਜੰਮਦੀ ਹੈ ਨਾ, ਉਹ ਨਾਲ ਨਾਲ ਵਿੱਚ ਹੀ ਉਹਦੇ ਘੁਲਦੀ ਰਹੇ। ਬੱਚਿਆਂ ਲਈ ਬਣਾਉਂਗੀ ਬ੍ਰੈਡ ਦੇ ਔਰ ਆਲੂ ਦੇ ਪਕੌੜੇ। ਪਾਲਕ ਦੇ ਵੀ ਬੜੇ ਕ੍ਰਿਸਪੀ ਜਿਹੇ ਬਣਦੇ ਆ। ਮੈਨੂੰ ਧਿਆਨ 'ਚ ਨਹੀਂ ਰਿਹਾ, ਸਬਜ਼ੀ ਵਾਲਾ ਆਇਆ ਵੀ ਸੀ, ਮੈਂ ਪਾਲਕ ਲੈਣਾ ਭੁੱਲ ਗਈ। ਚਲੋ ਆਲੂ ਪਿਆਜ਼ਾਂ ਦੇ ਹੀ ਖਵਾਉਂਦੇ ਅੱਜ ਉਹਨਾਂ ਨੂੰ, ਕਿਉਂਕਿ ਮਿੱਠਾ ਮਿੱਠਾ ਤਾਂ ਸਾਰਿਆਂ ਨੇ ਘਰਾਂ 'ਚ ਖਾਣਾ ਹੀ ਆ। ਮਿਠਾਈਆਂ ਮਿਠਾਈਆਂ ਇੰਨੀ ਖਾ ਵੀ ਨਹੀਂ ਹੁੰਦੀ, ਔਰ ਦੇਖ ਕੇ ਹੀ ਮਨ ਜਿਹਾ ਭਰ ਜਾਂਦਾ ਇੰਨਾ ਮਿੱਠਾ ਜਿਹਾ ਤਾਂ। ਉਹ ਤਾਂ ਸਾਡਾ ਸਬਜ਼ੀ ਵਾਲਾ ਵੀ ਇੱਕ ਇੱਕ ਆਲੂ ਕਿੱਲੋ ਕਿੱਲੋ ਦਾ ਦੇ ਗਿਆ, ਐਡਾ ਐਡਾ ਵੱਡਾ ਆਲੂ ਦੇ ਗਿਆ ਉਹ। ਮੈਨੂੰ ਤਾਂ ਲੱਗਦਾ ਇਹ ਦੋ ਆਲੂ ਹੀ ਬਹੁਤ ਹੋ ਰਹਿ ਜਾਣੇ ਆ। ਇੱਧਰ ਦੁੱਧ ਨੂੰ ਵੀ ਉਬਾਲਾ ਅੱਛੀ ਤਰ੍ਹਾਂ ਆ ਗਿਆ, ਹੁਣ ਤੇ ਸਖਤ ਹੋਣ ਲੱਗ ਗਿਆ ਕਾਫੀ, ਦਲੀਆ ਵੀ ਪੱਕਣ ਲੱਗ ਗਿਆ। ਚੀਨੀ ਪਹਿਲਾਂ ਤਾਂ ਨਹੀਂ ਪਾਈ ਨਾ ਮੈਂ ਕਿ ਕਈ ਵਾਰੀ ਨਾ ਦਲੀਏ ਦੀ ਨਾ ਕਣੀ ਜਿਹੀ ਮਰਦੀ ਨਹੀਂ ਹੈਗੀ ਪ੍ਰੋਪਰ ਨਾ, ਥੋੜ੍ਹਾ ਖੜਾ ਖੜਾ ਜਿਹਾ ਰਹਿ ਜਾਂਦਾ। ਇਸ ਕਰਕੇ ਮੈਂ ਪਹਿਲਾਂ ਚੀਨੀ ਨਹੀਂ ਪਾਈ। ਹੁਣ ਦਲੀਆ ਕਾਫੀ ਗਲ ਗਿਆ ਇਹਦੇ ਵਿੱਚ ਤੇ ਹੁਣ ਮੈਂ ਚੀਨੀ ਪਾ ਰਹੀ ਹਾਂ ਉਹੀ ਇੱਕ ਕਟੋਰੀ। ਬਾਕੀ ਟੇਸਟ ਦੇ ਅਕੋਰਡਿੰਗਲੀ ਤੁਸੀਂ ਘੱਟ ਵੱਧ ਕਰ ਸਕਦੇ ਹੋ। ਸਾਡੇ ਮਿੱਠਾ ਜ਼ਿਆਦਾ ਹੀ ਖਾਂਦੇ ਆ ਤੇ ਇਸ ਕਰਕੇ ਮੈਂ ਤਾਂ ਕੌਲੀ ਭਰ ਕੇ ਪਾ ਤਾ। ਕੁਛ ਮਿਠਾਈਆਂ 'ਚ ਵਧੀਆ ਵੀ ਥੋੜ੍ਹਾ ਮਿੱਠਾ ਜ਼ਿਆਦਾ ਹੀ ਲੱਗਦਾ।
ਚਲੋ, ਜਿੰਨੀ ਦੇਰ ਤੱਕ ਦੁੱਧ ਰਿੱਝ ਰਿਹਾ, ਉਨੀ ਦੇਰ ਤੱਕ ਮੈਂ ਉਹ ਵੀ ਤਿਆਰ ਕਰ ਲਾਂ ਆਪਣਾ ਨਾਲ ਇਹਦੇ ਅਗਲਾ ਪ੍ਰੋਸੈਸ ਜਿਹੜਾ ਇਹਦੇ ਵਿੱਚ ਪਾਉਣਾ ਆਪਾਂ ਨੇ। ਤੇ ਇੱਧਰ ਦੇਖੋ ਜੀ, ਦਲੀਆ ਰੈਡੀ ਹੈ। ਹੁਣ ਮੈਂ ਇੱਧਰ ਲਈ ਚਾਰ ਚਮਚ ਦਹੀਂ ਦੇ, ਜਿਹੜਾ ਸਿੰਪਲ ਦਹੀਂ ਹੈ ਆਪਣਾ, ਤੇ ਇਹਦੇ ਵਿੱਚ ਮੈਂ ਪਾਵਾਂਗੀ, ਘਰ ਦਾ ਹੀ ਘਰ ਦਹੀਂ ਹੈ, ਕੋਈ ਖੱਟਾ ਦਹੀਂ ਨਹੀਂ ਲਿਆ ਮੈਂ। ਇੱਕ ਚਮਚ ਇਹਦੇ ਵਿੱਚ ਦੇਸੀ ਘੀ ਦਾ। ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਆਂਚ ਨੂੰ ਕਰ ਦਾਂਗੇ ਤੇਜ਼, ਜਿਹਦੇ ਨਾਲ ਦੁੱਧ ਸਾਰਾ ਫਟਾਫਟ ਫਟਣ ਲੱਗ ਜਾਏਗਾ। ਔਰ ਇਹਨੂੰ ਹਿਲਾਉਂਦੇ ਰਹਿਣਾ ਤਾਂ ਕਿ ਇਹਦੀ ਜਿਹੜੀ ਸਾਈਡਾਂ ਦੀ ਮਲਾਈ ਸਾਰੀ ਉਤਰਦੀ ਰਹੇ, ਨਾਲ ਨਾਲ ਉਹਨੂੰ ਵਿੱਚ ਹੀ ਆਪਾਂ ਮਿਕਸ ਕਰਦੇ ਜਾਵਾਂਗੇ। ਲਓ ਜੀ, ਢੋਡਾ ਆਪਣਾ ਬਣ ਕੇ ਰੈਡੀ ਹੋ ਗਿਆ, ਪਰ ਮੈਂ ਵੀਡੀਓ ਨਹੀਂ ਉਸ ਟਾਈਮ 'ਚ ਪੂਰੀ ਬਣਾ ਪਾਈ। ਪੂਰੀ ਰੈਸਪੀ ਮੈਂ ਦੁਬਾਰਾ ਫਿਰ ਕਿਸੇ ਦਿਨ ਬਣਾ ਕੇ ਸ਼ੇਅਰ ਕਰਾਂਗੀ, ਕਿਉਂਕਿ ਬੱਚੇ ਆ ਗਏ ਸੀ ਤੇ ਫਿਰ ਮੈਨੂੰ ਉੱਥੇ ਹੀ ਵਿੱਚ ਬੰਦ ਕਰਨਾ ਪਿਆ। ਤੇ ਬੱਚਿਆਂ ਨੂੰ ਮੈਂ ਚਾਕਲੇਟਸ ਵਗੈਰਾ ਦੇ ਦਿੱਤੇ, ਕਿਉਂਕਿ ਮੇਰਾ ਢੋਡਾ ਪੂਰਾ ਹਾਲੇ ਬਣਿਆ ਨਹੀਂ ਸੀ। ਤੇ ਕੁਛ ਅਸੀਂ ਵੈਸੇ ਪੀਸਿਸ ਖਾ ਵੀ ਲਏ ਵਿੱਚੋਂ, ਤੇ ਬਾਕੀ ਅੱਛਾ ਬਣਿਆ ਔਰ ਬਹੁਤ ਟੇਸਟੀ ਬਣਿਆ। ਤੇ ਇਹਦੇ ਵਿੱਚ ਬਾਅਦ ਵਿੱਚੋਂ ਮੈਂ ਜਦੋਂ ਉਹ ਦਹੀਂ ਪਾਇਆ ਸੀ, ਉਸ ਤੋਂ ਬਾਅਦ ਥੋੜ੍ਹਾ ਜਿਹਾ ਚੋਕੋ ਪਾਊਡਰ ਔਰ ਜਿਹੜਾ ਆਪਣਾ ਖਾਣ ਵਾਲਾ ਉਹ ਕਲਰ ਹੁੰਦਾ ਨਾ, ਉਹ ਥੋੜ੍ਹਾ ਜਿਹਾ ਪਾਇਆ ਸੀ, ਤੇ ਉਹਦੇ ਨਾਲ ਹੀ ਬਰਾਊਨ ਕਲਰ ਪ੍ਰੋਪਰ ਬਣ ਗਿਆ ਔਰ ਬਹੁਤ ਟੇਸਟੀ ਬਣਿਆ। ਬੋਲੋ ਹੁਣ, ਹੁਣ ਕਿਉਂ ਚੁੱਪ ਹੋ ਗਏ? ਕਾਹਦੀ ਲੜਾਈ ਹੋ ਰਹੀ ਸੀ? ਕੀ ਕਹਿ ਰਹੀ ਹੈ? ਹੈਂ, ਕੀ ਕਹਿ ਰਹੀ ਸੀ?
ਮੈਮ, ਉਹ ਈਸ਼ ਨੂੰ ਤੋਂ ਪੁੱਛ ਰਹੀ ਥੀ ਕਿ ਉਹ ਤੂੰ ਕਿੰਨੇ ਸਾਲ ਦੀ ਹੈ, ਫਿਰ ਇਹਨੇ ਕਿਹਾ ਕਿ ਮੈਂ ਬਾਰਾਂ ਸਾਲ ਦੀ ਹਾਂ।
ਅੱਛਾ ਅੱਛਾ।
ਮੈਮ ਆ ਕਹਿੰਦਾ ਮੈਂ ਪੰਦਰਾਂ ਸਾਲ।
मैम ये कहता मैं पंद्रह साल।
तो फ्यूचर में तो कभी होऊंगा ही।
हाँ, बिल्कुल सही है।
तो ऐसे तो मैं फ्यूचर में सिक्सटी इयर्स की भी हो सकती हूँ। अब मैं इसको ये बोलूँ कि मैं सिक्सटी इयर्स की हूँ?
ਇੱਕ ਇੱਧਰ ਛੋਟੀ ਜਿਹੀ ਸਹੇਲੀ ਮੇਰੀ। ਸਹੇਲੀ, ਦਿਖਾਈ ਖੜੀ ਹੋ ਕੇ, ਸਾਈਡ ਆ ਕੇ ਦਿਖਾ। ਆ ਜਾ, ਆ ਜਾ ਮਨਕੀਰਤ। ਐਕਚੁਅਲੀ ਨਾ ਇਹਦੀ ਬਹੁਤ ਗੰਦੀ ਡਰੈਸ ਹੈ ਨਾ, ਸੋਹਣੀ ਨਹੀਂ ਲੱਗ ਰਹੀ ਬਿਲਕੁਲ ਵੀ ਇਹ, ਤਾਂ ਹੀ ਨਹੀਂ ਦਿਖਾ ਰਹੀ ਹੈ ਨਾ, ਤਾਂ ਹੀ ਨਹੀਂ ਦਿਖਾ ਰਹੀ ਨਾ। ਹੂੰ, ਸਹੀ ਗੱਲ ਹੈ। ਚਲ ਛੇਤੀ ਖੜੀ ਹੋ ਕੇ ਦਿਖਾ, ਮੇਰੇ ਪਕੌੜੇ ਸੜ ਜਾਣੇ ਅੰਦਰ ਤੇ ਸੜਿਆ ਹੋਇਆ ਤੈਨੂੰ ਹੀ ਦਊਂਗੀ।
मन्नू खड़ी हो जा, मम्मा को मैम भेजेंगे।
हाँ, मम्मा को बेचेंगे। हाँ, ठीक है, उठ रही है वो। आय हाय, मेरी सहेली ब्यूटीफुल, बहुत सुंदर लग रही है ना।
मम्मा, और नहीं लेना।
एक एक पीस तो लो बेटे, एक एक तो ले लो राजे।
मैम, मैम, छोटा सा दे दो।
हैं? ये वाला लोगे बेटे? ले लेंगे।